ਹੁੰਦੀ ਆ, ਜਿੱਥੇ ਕਾਰਪੋਰੇਸ਼ਨ ਹੁੰਦੀ ਆ, ਉੱਥੇ ਦਾ ਜਿਹੜਾ ਕਿਸੇ ਵੀ ਵਾਰਡ ਦਾ ਕੌਂਸਲਰ ਆ, ਉਹਦੇ ਨਾਂ ਦੇ ਉੱਤੇ ਜਿਹੜੀ ਆ ਉਹ ਗ੍ਰਾਂਟ ਮਿਲਦੀ ਆ। ਤੇ ਸਾਨੂੰ ਬਹੁਤ ਵਾਰੀ ਸੁਣਨ ਨੂੰ ਆਇਆ ਕਿ ਵੋਟਾਂ ਤਾਂ ਅਸੀਂ ਪਾ ਦਿੰਦੇ ਹਾਂ ਤੁਹਾਡੇ ਕਹਿਣ ਤੇ, ਪਰ ਸਾਡਾ ਕੰਮ ਨਹੀਂ ਹੁੰਦਾ। ਪਰ ਮੈਂ ਇੱਕ ਵਾਰ ਜਿੰਨੇ ਵੀ ਇੱਥੇ ਪੰਡਾਲ ਦੇ ਵਿੱਚ ਮੇਰੇ ਸਾਥੀ, ਬੀਬੀਆਂ ਭੈਣਾਂ ਸਾਡੀਆਂ ਆਈਆਂ, ਉਹਨਾਂ ਨੂੰ ਇੱਕ ਗੱਲ ਜ਼ਰੂਰ ਦੱਸ ਦਿੰਦੇ ਆ ਕਿ ਅੱਜ ਤੁਹਾਡੇ ਕੋਲ ਬੀਬੀ ਮਨਜੀਤ ਕੌਰ ਜੀ, ਜਿਨ੍ਹਾਂ ਨੇ ਤੁਹਾਡੇ ਇਲਾਕੇ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਸਾਂਭਣੀ ਆ, ਤੇ ਹੁਣ ਸਾਡੀ ਜਿਹੜੀ ਆ ਉਹ ਜ਼ਿੰਮੇਵਾਰੀ ਆਪਾਂ ਲਾਹ ਕੇ ਬੀਬੀ ਮਨਜੀਤ ਕੌਰ ਜੀ ਇਹਨਾਂ ਨੂੰ ਦੇਣੀ ਆ, ਤਾਂ ਕਿ ਇਹ ਸਾਡੇ ਇਲਾਕੇ ਦੀ ਜਿਹੜੀ ਆ ਡਿਵੈਲਪਮੈਂਟ ਉਹ ਕਰਵਾਉਣਗੇ। ਇਹ ਪਾਵਰਾਂ ਉਹ ਤੁਹਾਡੇ ਹੱਥ ਵਿੱਚ ਆ, ਇਹ ਤੁਸੀਂ ਉਹਨਾਂ ਦੇ ਹੱਥ ਮਜ਼ਬੂਤ ਕਰਨੇ ਆ। 21 ਤਰੀਕ ਨੂੰ ਝਾੜੂ ਦੇ ਨਿਸ਼ਾਨ ਦੇ ਉੱਤੇ ਠਾਹ ਠਾਹ ਕਰਕੇ ਵੋਟਾਂ ਲਾਓ ਤੇ ਬੀਬੀ ਮਨਜੀਤ ਕੌਰ ਨੂੰ ਕਾਮਯਾਬ ਕਰਾਓ। ਆਮ ਆਦਮੀ ਪਾਰਟੀ ਜਿੰਦਾਬਾਦ। ਆਵਾਜ਼ ਨਹੀਂ ਆਈ ਪਿੱਛੇ ਦੇ, ਉੱਦਾਂ ਹੀ ਬੈਠੇ ਆ। ਚਾਹ ਪਾਣੀ ਪਿਲਾਇਆ ਕਰ, ਖਰੀਦਾ ਕਰ, ਉਹ ਤੱਕ ਪਿੰਡ ਦੇ ਪਰਲੇ ਪਾਸੇ ਜਾਣੀ ਚਾਹੀਦੀ ਆ। ਤੁਹਾਡੇ ਨਾਲ ਤਾਂ ਮੇਰੀ ਇਕੱਲੇ ਦੀ ਆਵਾਜ਼ ਹੀ ਬਹੁਤ ਜ਼ਿਆਦਾ। ਆਮ ਆਦਮੀ ਪਾਰਟੀ ਜਿੰਦਾਬਾਦ। ਸ਼੍ਰੀ ਅਮਰੀਕ ਬਾਗੜੀ ਜੀ ਜਿੰਦਾਬਾਦ। ਬੀਬੀ ਮਨਜੀਤ ਕੌਰ ਜੀ ਜਿੰਦਾਬਾਦ। ਪਰਮਜੀਤ ਸਿੰਘ ਜੀ ਰਾਏਪੁਰ।
ਅੱਜ ਪਿੰਡ ਖਾਂਬਰਾ ਵਿਖੇ ਆਪਾਂ ਸਾਰੇ ਜਾਣਦੇ ਹਾਂ ਵੀ ਕਾਰਪੋਰੇਸ਼ਨ ਦੀ ਜਿਹੜੀ ਇਲੈਕਸ਼ਨ ਆ, 21 ਤਰੀਕ ਨੂੰ ਹੋਣ ਜਾ ਰਹੀ ਆ। ਉਹਦੇ ਲਈ ਇਸ ਵਾਰਡ ਦੇ ਵਿੱਚੋਂ ਬੀਬੀ ਮਨਜੀਤ ਕੌਰ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹਨ। ਤੇ ਜਿੱਥੇ ਆਪਾਂ ਬੀਬੀ ਮਨਜੀਤ ਕੌਰ ਨੂੰ ਜਿਤਾਉਣਾ, ਜਿੱਦਾਂ ਕਹਿੰਦੇ ਹੁੰਦੇ ਇੱਕ ਦੇ ਨਾਲ ਇੱਕ ਫ੍ਰੀ ਮਿਲਦਾ, ਤੇ ਇੱਥੇ ਤੁਹਾਨੂੰ ਕਈ ਨਾਲ ਫ੍ਰੀ ਮਿਲਣੇ ਆ। ਪਵਨ ਟੀਨੂ ਜੀ ਨੇ, ਉਹਨਾਂ ਨੇ ਕੰਮ ਕਰਾਈ ਜਾਣੇ ਆ। ਤੇ ਇਹਨਾਂ ਦੇ ਬਾਗੜੀ ਸਾਹਿਬ ਬੈਠੇ ਆ, ਹੋਰ ਸਾਰੇ ਬੈਠੇ ਆ। ਮੈਂ ਤੇ ਇਹੀ ਬੇਨਤੀ ਕਰਨੀ ਆ, ਬਹੁਤ ਪਹਿਲਾਂ।
ਜੈ ਭੀਮ, ਜੈ ਭਾਰਤ। ਬਹੁਤ ਹੀ ਸਤਿਕਾਰਯੋਗ ਮੰਚ ਤੇ ਵਿਰਾਜਮਾਨ ਸਾਡੇ ਲੀਡਰ ਸਾਹਿਬਾਨ ਸ਼੍ਰੀ ਪਵਨ ਕੁਮਾਰ ਟੀਨੂ ਜੀ, ਉਹਨਾਂ ਦੇ ਨਾਲ ਸਾਡੇ ਕੌਂਸਲਰ ਕੈਂਡੀਡੇਟ ਮਨਜੀਤ ਕੌਰ ਜੀ, ਬਾਕੀ ਸਾਰੇ ਦਰਜਾ ਬਦਰਜਾ ਜਿੰਨੇ ਵੀ ਸਾਥੀ ਬੈਠੇ ਸਾਰਿਆਂ ਨੂੰ ਔਰ ਸੰਗਤ ਨੂੰ ਸਾਰਿਆਂ ਨੂੰ ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਚੱਲ ਰਹੀ ਆ।
ਔਰ ਜਿਹੜੀ ਥੱਲੇ ਮੇਅਰ ਕੌਂਸਲਰ ਆ, ਜੇਕਰ ਆਮ ਆਦਮੀ ਪਾਰਟੀ ਦੇ ਆਪਾਂ ਕੈਂਡੀਡੇਟ ਨੂੰ ਜਿਤਾ ਕੇ ਉਹਨੂੰ ਨੁਮਾਇੰਦਗੀ ਆਪਣੇ ਇਲਾਕੇ ਦੀ ਦੇਵਾਂਗੇ, ਤਾਂ ਜਿਹੜੇ ਸਾਡੇ ਮੁਹੱਲੇ ਦੇ ਕੰਮ ਆ, ਉਹ ਵਧੀਆ ਤਰੀਕੇ ਨਾਲ ਨੁਮਾਇੰਦਗੀ ਕਰਕੇ, ਵਧੀਆ ਤਰੀਕੇ ਨਾਲ ਫੰਡ ਅਰੇਂਜ ਕਰਕੇ ਆਪਾਂ ਨੂੰ ਜਿਹੜਾ ਮੁਹੱਈਆ ਕਰਾ ਸਕਦੇ ਆ। ਇਸ ਕਰਕੇ ਸਾਰੇ ਸਾਥੀਆਂ ਨੂੰ ਮੈਂ ਬੇਨਤੀ ਕਰਦਾ ਕਿ ਪਿੰਡ ਖਾਂਬਰੇ ਦੇ ਵਿੱਚ, ਕਿਉਂਕਿ ਜਿੰਨੀ ਵੀ ਸਾਡੇ ਤੋਂ ਸੇਵਾ ਹੁੰਦੀ ਆ, ਅਸੀਂ ਉਹ ਕਰਦੇ ਆ। ਕਿਸੇ ਨੂੰ ਵੀ ਅਸੀਂ ਇਦਾਂ ਨਹੀਂ ਮੋੜਦੇ ਵੀ ਕੋਈ ਵੀ ਕੰਮ ਆਇਆ ਹੋਵੇ, ਉਹਨੂੰ ਘਰੋਂ ਨਾ ਮਿਲੇ ਹੋਈਏ ਜਾਂ ਨਾ ਉਹਨਾਂ ਦਾ ਕੋਈ ਕੰਮ ਕੀਤਾ ਹੋਵੇ। ਪਰ ਜਿਹੜੇ ਕੰਮ ਗੌਰਮੈਂਟ ਦੇ ਕੋਲ ਕਰਨ ਵਾਲੇ ਆ, ਜਿਹੜੇ ਫੰਡ ਨਾਲ ਹੋਣੇ ਆ, ਜਿਹੜੇ ਸਰਕਾਰ ਨੇ ਕਰਨੇ ਆ, ਉਹ ਸਰਕਾਰ ਨੇ ਕਰਨੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਇਹੋ ਜਿਹੇ ਨੁਮਾਇੰਦੇ ਦੀ ਚੋਣ ਕਰੀਏ ਜੋ ਗੌਰਮੈਂਟ ਤੋਂ ਸਾਡੇ ਜਿਹੜੇ ਕੰਮ ਕਰਵਾ ਕੇ ਦੇਵੇ। ਉਹ ਉਹੀ ਕਰਵਾ ਸਕਦਾ ਜਿਹੜਾ ਗੌਰਮੈਂਟ ਦੇ ਨਾਲ ਜਿਹਦੀ ਸਾਂਝ ਹੋਵੇ। ਮੇਰੀ ਮੁਰਾਦ ਮਨਜੀਤ ਕੌਰ, ਜੋ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ, ਆਪਾਂ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਣੇ ਮੁਹੱਲੇ ਦੀ ਨੁਮਾਇੰਦਗੀ ਦਈਏ ਔਰ ਉਸ ਤੋਂ ਜਿਹੜੇ ਰਹਿੰਦੇ ਕੰਮ ਆ, ਉਹ ਪੂਰੇ ਕਰਵਾਈਏ। ਵੋਟ ਵੀ ਉਹਨੂੰ ਪਾਓ ਜਿਹਤੋਂ ਕੰਮ ਲੈਣੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਸੋਚ ਸਮਝ ਕੇ ਆਪਣੇ ਮੁਹੱਲੇ ਦੀ ਨੁਮਾਇੰਦਗੀ ਪਾਰਟੀ ਦੇ ਉਮੀਦਵਾਰ, ਜਿਹੜੀ ਸਰਕਾਰ ਆ ਆਮ ਆਦਮੀ ਪਾਰਟੀ ਦੀ ਮਨਜੀਤ ਕੌਰ, ਉਹਦੇ ਚੋਣ ਨਿਸ਼ਾਨ ਝਾੜੂ ਤੇ ਬਟਨ ਦਬਾ ਕੇ ਆਪਾਂ 21 ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਆਪਾਂ ਕਾਮਯਾਬ ਕਰੀਏ ਔਰ ਆਪਾਂ ਆਪਣੇ ਮੁਹੱਲੇ ਦੀ ਔਰ ਪਿੰਡ ਦੀ, ਨਗਰ ਦੀ ਨੁਹਾਰ ਬਦਲੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਨਦੀਪ ਰੌਕੀ ਜੀ, ਜੋ ਬਲਾਕ ਪ੍ਰਧਾਨ ਆ ਸਾਡੇ, ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ 2 ਮਿੰਟ ਲਈ ਆਉਣ, ਆਪਣੇ ਸੁਚੱਜੇ ਵਿਚਾਰ ਜਿਹੜੇ ਆ ਸਾਂਝੇ ਕਰਨ।
ਜੈ ਭੀਮ, ਜੈ ਸਾਡੇ ਨੇਤਾ ਜੀ ਪਵਨ ਕੁਮਾਰ ਟੀਨੂ ਜੀ, ਸਾਡੇ ਆਮ ਆਦਮੀ ਪਾਰਟੀ ਦੇ 39 ਨੰਬਰ ਵਾਰਡ ਤੋਂ ਜਿਹੜੇ ਸਾਡੇ ਉਮੀਦਵਾਰ ਮਨਜੀਤ ਕੌਰ ਜੀ ਦਾਦਰਾ ਜੀ ਆ, ਉਹਨਾਂ ਦਾ ਜੀ ਇੱਥੇ ਜੀ ਆਇਆਂ ਕਰਦਾ। ਸਾਡੇ ਪਿੰਡ ਜੀ ਕੋਈ ਇੱਦਾਂ ਦੀ ਗੱਲਬਾਤ ਹੈ ਨਹੀਂ ਕਿ ਸਾਰਾ ਪਿੰਡ ਤੁਹਾਡੇ ਨਾਲ ਆ, ਸਾਰਾ ਪਿੰਡ ਤੁਹਾਡੇ ਨਾਲ ਆ। ਤੁਹਾਡੇ ਹਾਜ਼ਰੀ, ਗੈਰ ਹਾਜ਼ਰੀ 'ਚ ਮੈਂ ਹਾਜ਼ਰ ਆ ਜੀ ਪਿੰਡ ਦਾ ਹੀ। ਕੋਈ ਵੀ ਦਿਨ ਰਾਤ ਕੰਮ ਹੁੰਦਾ, ਸਾਰਾ ਪਿੰਡ ਮੈਨੂੰ ਫੋਨ ਕਰਦਾ, ਆਪਾਂ ਭੱਜੇ ਆਈਦਾ, ਚਾਹੇ ਲਾਈਟ ਬੰਦ ਹੋਵੇ, ਚਾਹੇ ਸੀਵਰੇਜ ਬੰਦ ਹੋਵੇ, ਇਹ ਸਾਰੇ ਮੈਨੂੰ ਕਾਲ ਕਰਦੇ ਜੀ, ਭੱਜੇ ਆਈਦਾ, ਕੋਈ ਇੱਦਾਂ ਦੀ ਗੱਲ ਨਹੀਂ ਆ। ਜੇ ਕੰਮ ਸਾਡੇ ਤੋਂ ਲੈਣਾ ਨਾ, ਤੇ ਸਾਡੇ ਕੈਂਡੀਡੇਟ ਨੂੰ ਵੋਟ ਪਾਓ। ਆਪਾਂ ਤੁਹਾਡੇ ਲਈ ਦਿਨ ਰਾਤ ਹਾਜ਼ਰ ਆ ਸਾਰਿਆਂ ਲਈ। ਇਹ ਨਹੀਂ ਕਿ ਤੁਸੀਂ ਕਿਸੇ ਹੋਰ ਪਾਰਟੀ ਨੂੰ ਬਿਲੋਂਗ ਕਰਦੇ, ਸਾਡੇ 'ਚ ਖੜੇ ਆ, ਜੀ ਆਇਆਂ ਨੂੰ, ਕੋਈ ਵੀ ਹੋਵੇ, ਆਪਾਂ ਸਾਰਿਆਂ ਲਈ ਹਾਜ਼ਰ ਆ, ਕਿਸੇ ਲਈ ਕੋਈ ਵਿਤਕਰਾ ਨਹੀਂ ਆ। ਸਾਡੇ ਅਮਰਜੀਤ ਖਾਂਬਰਾ ਜੀ ਭਾਜੀ, ਸਾਡੇ ਅਮਰੀਕ ਬਾਗੜੀ ਜੀ, ਜਿਨ੍ਹਾਂ ਨੇ ਇਹ ਸਾਰਾ ਕੁਝ ਆਪਣੇ ਲਈ ਕੀਤਾ ਹੈ, ਸਾਰਿਆਂ ਦਾ ਜੀ ਆਇਆਂ ਜੀ। ਮੇਰੇ ਤੁਹਾਡੇ ਅੱਗੇ ਬਸ ਹੱਥ ਜੋੜ ਕੇ ਇਹੀ ਰਿਕੁਐਸਟ ਹੈ ਜੀ, ਸਾਡੇ ਮਨਜੀਤ ਕੌਰ ਜੀ ਕੈਂਡੀਡੇਟ ਆਮ ਆਦਮੀ ਪਾਰਟੀ ਨੂੰ ਪਲੀਜ਼ ਜਿਤਾਓ। ਇੱਕ ਇੱਕ ਵੋਟ, ਇੱਕ ਇੱਕ ਵੋਟ ਤੁਸੀਂ ਜਿਹੜੀ ਆਪਣੀ ਦਿਲੋਂ ਪਾਉਣੀ ਆ, ਉਹ ਝਾੜੂ ਦੇ ਪਾਉਣੀ ਆ।
ਜਿਹੜੇ ਸਾਡੇ ਨਾਲ ਸਹਿਮਤ ਹੈ, ਸਾਰੇ ਹੱਥ ਖੜੇ ਕਰੋ ਜੀ। ਲੈ ਵੀ, ਲਓ ਜੀ, ਪਵਨ ਭਾਜੀ, ਟੀਨੂ ਭਾਜੀ, ਸਾਰਿਆਂ ਨੇ ਹੱਥ ਖੜੇ ਕਰਤੇ ਆ। ਸਾਰਾ ਪਿੰਡ ਤੁਹਾਡੇ ਨਾਲ ਆ ਜੀ, ਇਹ ਮਨਜੀਤ ਕੌਰ ਦਾਦਰਾ ਜੀ ਦੇ ਨਾਲ। ਧੰਨਵਾਦ ਜੀ ਤੁਹਾਡਾ, ਬਲਾਕ ਪ੍ਰਧਾਨ ਮਨਦੀਪ ਸਿੰਘ ਰੌਕੀ ਵੱਲੋਂ। ਨੀਟੇ ਭਾਜੀ ਸਾਡੇ ਬੈਠੇ ਆ ਜੀ, ਡਾਕਟਰ ਸਾਹਿਬ ਸਾਡੇ ਬੈਠੇ, ਸਾਰਿਆਂ ਦਾ, ਭੁਪਿੰਦਰ ਸਿੰਘ ਸਾਡੇ ਸਾਰੇ ਡਾਕਟਰ ਜੀ, ਚਾਚਾ ਜੀ, ਮੇਰੇ ਤੋਂ ਸਾਰਿਆਂ ਦਾ ਨਾਲ ਜੱਗੀ ਭਾਜੀ ਬੈਠੇ ਸਾਡੇ, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਮੈਂ ਠੀਕ ਬੋਲਿਆ ਨਾ? ਚਲੋ, ਤੁਹਾਡਾ ਧੰਨਵਾਦ ਸਾਰਿਆਂ ਦਾ।
ਅਜੇ ਗਿੱਲ ਜੀ, ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਜਾਂਦੀ ਹੈ, ਉਹ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸਾਡੀ ਚ ਆਏ ਆ, ਸਾਨੂੰ ਬਹੁਤ ਖੁਸ਼ੀ ਆ। ਸਾਡੇ ਨੇਤਾ ਪਵਨ ਕੁਮਾਰ ਟੀਨੂ ਜੀ ਹੋਣੀ ਉਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਾਉਣ ਡਏ ਆ।
ਇੱਧਰ ਲਿਆ।
ਅਜੇ ਕੁਮਾਰ ਗਿੱਲ ਜੀ। ਹੁਣ ਮੈਂ ਸਾਡੇ ਇਸ ਇਲਾਕੇ ਦੀ ਮਹਾਨ ਸ਼ਖਸੀਅਤ ਸ਼੍ਰੀ ਪਵਨ ਕੁਮਾਰ ਜੀ ਟੀਨੂ ਜੀ, ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਮਾਈਕ ਤੇ ਆਉਣ, ਆ ਕੇ ਆਪਣੇ ਵਿਚਾਰਾਂ ਦੀ ਸਾਂਝ ਜਿਹੜੀ ਹੈ ਉਹ ਪਬਲਿਕ ਦੇ ਨਾਲ ਕਰਨਗੇ। ਸ਼੍ਰੀ ਪਵਨ ਕੁਮਾਰ ਟੀਨੂ ਜੀ, ਆਮ ਆਦਮੀ ਪਾਰਟੀ।
ਸਤਿਕਾਰਯੋਗ ਇਲਾਕਾ ਨਿਵਾਸੀ ਖਾਂਬਰਾ, ਧਰਮਪੁਰਾ, ਮੁਹੱਲਾ ਕਿੰਗਰਾ, ਕਲੋਨੀਆਂ ਤੇ ਵਾਰਡ ਨੰਬਰ 39 ਨਾਲ ਸੰਬੰਧਿਤ ਸਾਰੇ ਭੈਣ ਭਰਾ, ਹੁਣੇ ਆਪਣੀ ਭੈਣ ਬੇਟੀ ਮਨਜੀਤ ਕੌਰ ਤੁਹਾਡੇ ਸਾਹਮਣੇ ਆਪਣੀ ਅਪੀਲ ਕਰਕੇ ਗਏ। ਅਮਰੀਕ ਬਾਗੜੀ ਜੀ ਸਾਡੇ ਭਰਾ, ਅਸੀਂ ਬੜੇ ਲੰਬੇ ਸਮੇਂ ਤੋਂ ਇਕੱਠੇ ਚੱਲੇ ਆ, ਉਹ ਵੀ ਆਪਣੀ ਗੱਲ ਕਹਿ ਕੇ ਗਏ ਆ। ਔਰ ਮੈਂ ਇਸ ਗੱਲੋਂ ਬੜਾ ਮੈਨੂੰ ਖੁਸ਼ੀ ਹੈ ਕਿ ਬਹੁਤ ਪੁਰਾਣਾ ਮੁੱਦਾ ਇੱਕ ਪੰਚਾਇਤੀ ਜ਼ਮੀਨ ਦਾ,
ਰਾਈਟ ਹੋ ਜਾ, ਅੱਗੇ ਆਈ ਜਾ, ਪੁਰਾਣੇ
ਜਿਹੜੀ ਜਗੀਰਦਾਰਾਂ ਨੇ ਖੋਹ ਲਈ, ਹਿੱਸਾ ਪਿੰਡ ਦਾ ਸੀ। ਚਲੋ, ਪਰ ਗੱਲ ਇਹ ਆ ਵੀ ਉਹਦੇ ਪਿੱਛੇ ਕੌਣ ਹੈ ਉਹਦੇ ਬਚਾਅ ਲਈ? ਉਹਦੇ ਪਿੱਛੇ ਆ ਇਸ ਹਲਕੇ ਦਾ ਵਿਧਾਇਕ, ਜਿਹੜਾ ਉਹਨਾਂ ਨੂੰ ਬਚਾ ਰਿਹਾ। ਕੋਰਟ ਦੇ ਵੀ ਆਰਡਰ ਹੋਏ ਹੋਣ, ਰੂਰਲ ਡਿਵੈਲਪਮੈਂਟ ਡਾਇਰੈਕਟਰ ਦੇ ਵੀ ਆਰਡਰ ਹੋਏ ਹੋਣ, ਤਾਂ ਫਿਰ ਇੱਕੋ ਹੀ ਸ਼ਖਸ ਹੈ ਜਿਹੜਾ ਇਸ ਹਲਕੇ ਦਾ ਵਿਧਾਇਕ ਹੈ, ਉਹ ਉਹਨਾਂ ਨੂੰ ਬਚਾ ਰਿਹਾ ਤੇ ਤੁਹਾਡੀ ਜ਼ਮੀਨ ਪਿੰਡ ਨੂੰ ਨਹੀਂ ਮਿਲ ਰਹੀ। ਮੈਂ ਆਮ ਆਦਮੀ ਪਾਰਟੀ ਦੇ ਸਾਰੇ ਜ਼ਿੰਮੇਵਾਰ ਸਾਥੀਆਂ ਦਾ ਧੰਨਵਾਦ ਕਰਦਾ। ਸੁਰੇਸ਼ ਲੱਕੀ ਜੀ, ਜਿਨ੍ਹਾਂ ਦੇ ਮਿਸਿਸ ਚੋਣ ਲੜ ਰਹੇ ਆ, ਅਮਰਜੀਤ ਖਾਂਬਰਾ ਜੀ, ਸਰਦਾਰ ਸਤਨਾਮ ਸਿੰਘ ਜੀ, ਮਜ਼ਹਰ ਆਲਮ ਸਾਹਿਬ ਬੈਠੇ ਆ, ਹਰਭਜਨ ਪੱਪੂ ਜੀ ਖੁਰਲੇ ਕਿੰਗਰੇ ਤੋਂ, ਪਰਮਜੀਤ ਸਿੰਘ ਰਾਏਪੁਰ ਜੀ, ਕੁੰਦਨ ਜੀ, ਸਾਰੇ ਮਾਨਯੋਗ ਲੰਬੜਦਾਰ ਸਾਹਿਬਾਨ ਬੈਠੇ ਆ, ਸਰਦਾਰ ਜੋਗਾ ਸਿੰਘ ਜੀ ਆਮ ਪਾਰਟੀ ਦੇ ਇਸ ਵਾਰਡ ਦੇ ਪ੍ਰਧਾਨ, ਮਨਦੀਪ ਰੌਕੀ ਜੀ, ਮਨਦੀਪ ਰੌਕੀ ਜੀ ਨੇ ਵੀ ਬਹੁਤ ਜ਼ਿੰਮੇਵਾਰੀ ਨਾਲ ਗੱਲ ਕਹੀ ਹੈ। ਭੋਲਾ ਪ੍ਰਧਾਨ ਜੀ ਸਾਨੂੰ ਸਵੇਰੇ ਵੀ ਮਿਲੇ ਸੀ, ਤੇ ਅਜੇ ਗਿੱਲ ਜੀ ਤੇ ਹੋਰ ਸਾਰੇ ਜ਼ਿੰਮੇਵਾਰ ਸਾਡੇ ਭਰਾ। ਦੇਖੋ, ਵੋਟਾਂ ਹੱਥ ਖੜੇ ਕਰਨਾ ਤਾਂ ਪੈਂਦੀਆਂ ਨੇ। ਕਿਉਂ ਜੀ? ਇਹ ਵੋਟਾਂ ਤਾਂ ਉਦੋਂ ਨੂੰ ਮਸ਼ੀਨ 'ਚ ਜਾ ਕੇ ਪੈਣੀਆਂ ਬੂਥ ਦੇ ਉੱਤੇ। ਤੇ ਇਹ ਨਤੀਜਾ ਜਿਹੜਾ ਆ, ਕਿਹੜੀ ਪਾਰਟੀ ਦੇ ਕਾਰਜਕਰਤਾ, ਵਰਕਰ ਕਿੰਨਾ ਕੰਮ ਕਰਦੇ ਆ, ਕਿੰਨੀ ਕੁ ਮਿਹਨਤ ਕਰਦੇ ਆ, ਉਹ ਨਤੀਜੇ ਤੋਂ ਝਲਕ ਜਾਂਦਾ ਸਾਰਾ ਕੁਝ। ਜੇ ਮਿਹਨਤ ਕੀਤੀ ਹੋਵੇ ਵਰਕਰਾਂ ਨੇ ਤਾਂ ਨਤੀਜੇ ਤੋਂ ਝਲਕ ਜਾਂਦੀ ਹੈ, ਪਤਾ ਲੱਗ ਜਾਂਦਾ। ਜੇ ਗੱਲੀਂ ਬਾਤੀਂ ਸਾਰਿਆ ਹੋਵੇ ਤਾਂ ਫੇਰ ਵੀ ਨਤੀਜਾ ਮੂਹਰੇ ਆ ਜਾਂਦਾ। ਸੋ ਆਪਾਂ ਨੂੰ ਆ 2 ਦਿਨ ਰਹਿ ਗਏ ਆ, ਮਿਹਨਤ ਕਰਨੀ ਪੈਣੀ। ਸਿਰਫ ਨਾਅਰੇ ਲਾਉਣ ਨਾਲ ਨਹੀਂ, ਆਪਾਂ ਨੂੰ ਘਰ ਘਰ ਟੱਚ ਕਰਨਾ ਪੈਣਾ, ਲੋਕਾਂ ਦੀ ਗੱਲ ਸੁਣਨੀ ਵੀ ਪੈਣੀ ਹੈ ਤੇ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਕਹਿਣਾ ਵੀ ਪੈਣਾ ਕਿ ਅਸੀਂ ਤੁਹਾਡੇ ਕੰਮ ਕਰਾਂਗੇ। ਲੋਕਾਂ ਨੂੰ ਕੰਮ ਚਾਹੀਦੇ ਆ, ਜੇ ਕੰਮ ਨਹੀਂ ਹੋਣਗੇ ਲੋਕ ਵੋਟਾਂ ਨਹੀਂ ਪਾਉਂਦੇ। ਅਸੀਂ ਤੁਹਾਨੂੰ ਇਹ ਜ਼ਿੰਮੇਵਾਰੀ ਦਿਵਾਉਣ ਵਾਸਤੇ ਆਏ ਹਾਂ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਆਮ ਆਦਮੀ ਪਾਰਟੀ ਤੁਹਾਡਾ ਕੋਈ ਵੀ ਕੰਮ, ਚਾਹੇ ਉਹ ਲੱਖ ਰੁਪਈਏ ਦਾ ਹੋਵੇ ਤੇ ਚਾਹੇ 10 ਕਰੋੜ ਰੁਪਈਏ ਦਾ ਹੋਵੇ, ਉਹ ਸਰਕਾਰ ਕਰਾ ਸਕਦੀ ਹੈ। ਜੇ ਕਾਂਗਰਸ ਦਾ ਉਮੀਦਵਾਰ ਜਿੱਤਦਾ ਜਾਂ ਕਿਸੇ ਹੋਰ ਪਾਰਟੀ ਦਾ ਜਿੱਤਦਾ, ਬੀਜੇਪੀ ਦਾ, ਬੀਐਸਪੀ ਦਾ, ਉਹ ਜਦੋਂ ਤੁਸੀਂ ਕੰਮ ਨੂੰ ਕਹੋਗੇ ਕਿ ਵੀ ਸੀਵਰੇਜ ਪਵਾ ਦਿਓ, ਉਹ ਕਹਿਣਗੇ ਜੀ ਸਾਡੀ ਸਰਕਾਰ ਨਹੀਂ, ਅਸੀਂ ਨਹੀਂ ਇਹ ਕੰਮ ਕਰਾ ਸਕਦੇ। ਉਹਨਾਂ ਕੋਲ ਪੱਕਾ ਹੀ ਬਹਾਨਾ ਘੜਿਆ ਘੜਾਇਆ ਵੀ ਸਾਡਾ ਮੇਅਰ ਨਹੀਂ, ਸਾਡਾ ਮੁੱਖ ਮੰਤਰੀ ਨਹੀਂ, ਅਸੀਂ ਕੰਮ ਨਹੀਂ ਕਰਾ ਸਕਦੇ। ਜਦੋਂ ਸਾਡੀ ਸਰਕਾਰ ਆਊਗੀ, ਉਹ ਕਹਿਣਗੇ ਅਸੀਂ ਉਦੋਂ ਕਰਾਵਾਂਗੇ। ਤੁਹਾਨੂੰ 2.5 ਸਾਲ ਦੀ ਤਰੀਕ ਪਾਉਣੀ ਉਹਨਾਂ ਨੇ ਦੂਜੀਆਂ ਪਾਰਟੀਆਂ ਵੀ 2.5 ਸਾਲ ਬਾਅਦ ਜੇ ਉਹ ਆਏ ਤਾਂ।
ਤਾਂ ਫਿਰ ਸੀਵਰੇਜ ਦੇ ਕੰਮ ਹੋਣਗੇ, ਫਿਰ ਪਾਣੀ ਦੇ ਕੰਮ ਹੋਣਗੇ, ਫਿਰ ਸੜਕਾਂ ਬਣਨਗੀਆਂ, ਫਿਰ ਸਟਰੀਟ ਲਾਈਟ ਲੱਗੂਗੀ, ਫਿਰ ਤੁਹਾਡੀ ਕਮਿਊਨਿਟੀ ਹਾਲ ਬਣਨਗੇ, ਮੈਰਿਜ ਪੈਲੇਸ ਬਣੂਗਾ। ਇਹ ਹੁਣ ਤੁਸੀਂ ਵਿਚਾਰ ਕਰਨਾ ਕਿ ਤੁਸੀਂ 2.5 ਸਾਲ ਦੀ ਤਰੀਕ ਚਾਹੁੰਦੇ ਆ ਕਿ ਤੁਰੰਤ ਕੰਮ ਚਾਹੁੰਦੇ ਆ। ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਨਾਲ ਕੰਮ ਤੁਰੰਤ ਸ਼ੁਰੂ ਹੋ ਜਾਣੇ ਆ। 21 ਨੂੰ ਰਿਜ਼ਲਟ ਆਉਣੇ ਆ, ਅਗਲੇ ਇੱਕ ਹਫ਼ਤੇ 'ਚ ਮੇਅਰ ਬਣ ਜਾਣਾ ਤੇ ਸਮਝ ਲਓ ਜਨਵਰੀ ਦੇ ਵਿੱਚ, ਜਨਵਰੀ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਜਾਣੇ। ਬਲਬ ਜਿਹੜੀ ਤਾਰ ਦੇ ਉੱਤੇ ਲਾਈਏ ਨਾ ਆਪਾਂ, ਜੇ ਉਹ ਤਾਰ ਦੇ ਵਿੱਚ ਪਾਵਰ ਹੋਵੇ, ਕਰੰਟ ਹੋਵੇ, ਤਾਂ ਤਾਂ ਬਲਬ ਜਗਦਾ। ਤੇ ਜੇ ਜਿੰਨਾ ਮਰਜ਼ੀ ਬਲਬ ਵਧੀਆ ਹੋਵੇ, ਉਹ ਜਿਹੜੀ ਤਾਰ ਦੇ ਵਿੱਚ ਪਾਵਰ ਹੀ ਨਾ ਹੋਵੇ, ਉਹਦੇ ਉੱਤੇ ਲਾਈ ਜਾਈਏ, ਉਹ ਰੋਸ਼ਨੀ ਨਹੀਂ ਦਿੰਦਾ। ਇਸ ਕਰਕੇ ਦੂਜੀ ਪਾਰਟੀ ਨੂੰ ਵੋਟਾਂ ਪਾਉਣੀਆਂ ਆਪਣਾ ਨੁਕਸਾਨ ਹੋਊਗਾ ਆਪਣੇ ਪਿੰਡ ਦਾ। ਪਿੰਡ ਪਹਿਲਾਂ ਹੀ ਬਹੁਤ ਪਿੱਛੇ ਰਹਿ ਗਿਆ, ਕਿਉਂਕਿ ਬਾਗੜੀ ਜੀ ਦੱਸ ਕੇ ਗਏ ਆ ਕਿ ਕਾਰਪੋਰੇਸ਼ਨ 'ਚ ਪਿੰਡ ਪਾਤਾ ਇਹ, ਨਾ ਇੱਥੇ ਪੰਚਾਇਤ ਸੀ, ਨਾ ਕਾਰਪੋਰੇਸ਼ਨ ਸੀ। ਕੌਂਸਲਰ ਬਣਿਆ ਨਹੀਂ ਸੀ, ਲੇਕਿਨ ਪੰਚਾਇਤਾਂ ਖਤਮ ਕਰਤੀਆਂ ਉਸ ਵੇਲੇ ਇੱਥੇ ਦੇ ਵਿਧਾਇਕ ਨੇ। ਪਿੱਛੇ ਪੈ ਗਿਆ ਖਾਂਬਰਾ ਤੇ ਧਰਮਪੁਰਾ ਬਹੁਤ। ਮੈਂ ਤੁਹਾਨੂੰ ਇਹ ਜ਼ਿੰਮੇਵਾਰੀ ਨਾਲ ਕਹਿਣਾ, ਅਸੀਂ ਸਾਰੀ ਕਸਰ ਕੱਢ ਦਿਆਂਗੇ ਇਸ ਇਲਾਕੇ ਦੀ। ਸਭ ਤੋਂ ਪਹਿਲਾਂ ਕੰਮ ਇਸ ਇਲਾਕੇ 'ਚ ਸ਼ੁਰੂ ਕਰਾਂਗੇ। ਇੱਥੇ ਕਲੋਨੀਆਂ ਵੀ ਆਲੇ ਦੁਆਲੇ ਬਹੁਤ ਬਣੀਆਂ ਨਵੀਆਂ, ਲੋਕ ਇੱਧਰੋਂ ਉੱਧਰੋਂ ਆਣ ਕੇ ਵੀ ਵਸੇ ਆ। ਉੱਥੇ ਬਿਲਕੁਲ ਬੁਰੀ ਹਾਲਤ ਹੈ, ਸੜਕਾਂ ਹੀ ਹੈ ਨਹੀਂ, ਗਲੀਆਂ ਹੀ ਹੈ ਨਹੀਂ, ਸੀਵਰੇਜ ਨਹੀਂ, ਪਾਣੀ ਨਹੀਂ, ਸਟਰੀਟ ਲਾਈਟਾਂ ਨਹੀਂ। ਤੇ ਆਪਾਂ ਸਾਰੇ ਕੰਮ ਨਵੀਆਂ ਕਲੋਨੀਆਂ ਦੇ ਵੀ ਤੁਹਾਨੂੰ ਕਰਾ ਕੇ ਦਿਖਾਵਾਂਗੇ। ਆਪੋਜੀਸ਼ਨ ਦੇ ਕਾਉਂਸਲਰ ਇਹ ਵੀ ਗੱਲ ਕਹਿੰਦੇ ਹੁੰਦੇ ਆ ਕਿ ਤੁਹਾਡਾ ਇਲਾਕਾ ਅਪਰੂਵਡ ਨਹੀਂ, ਇਹ ਅਨਅਪਰੂਵਡ ਆ। ਵੀ ਜੇ ਅਨਅਪਰੂਵਡ ਆ ਤੇ ਇੱਥੇ ਕੰਮ ਨਹੀਂ ਹੋ ਸਕਦਾ। ਤੇ ਅਨਅਪਰੂਵਡ ਨੂੰ ਅਪਰੂਵਡ ਕਿਹਨੇ ਕਰਨਾ? ਉਹ ਪੰਜਾਬ ਸਰਕਾਰ ਨੇ ਕਰਨਾ। ਤੇ ਪੰਜਾਬ ਸਰਕਾਰ ਕਿਹਦੀ ਆ? ਆਮ ਆਦਮੀ ਪਾਰਟੀ। ਇਸ ਕਰਕੇ ਸਿਰਫ ਜੇ ਡਿਵੈਲਪਮੈਂਟ ਕਰਾਉਣੀ ਆ ਤੇ ਤੁਸੀਂ ਆਮ ਆਦਮੀ ਪਾਰਟੀ ਨੂੰ ਸਿਆਣਪ ਨਾਲ ਵੋਟਾਂ ਪਾਓ, ਸਾਰੀਆਂ ਸਕੀਮਾਂ ਲੈ ਕੇ ਦੇਵਾਂਗੇ। ਮੈਂ ਅੱਜ ਸਵੇਰੇ ਵੀ ਗ੍ਰੀਨਫੀਲਡ ਬੈਠੇ ਆ ਸਾਡੇ ਭਰਾ ਦਰਸ਼ਨ ਦੁੱਗਲ ਜੀ, ਐਮਪੀ ਸਾਹਿਬ ਸਾਰੇ, ਅਸੀਂ ਸਵੇਰੇ ਵੀ ਮੀਟਿੰਗ ਕੀਤੀ ਹੈ। ਉਹਨਾਂ ਲੋਕਾਂ ਨੇ ਵੀ ਕਿਹਾ ਸਾਡੀਆਂ ਸੜਕਾਂ ਨਹੀਂ ਬਣੀਆਂ, ਗਲੀਆਂ ਨਹੀਂ ਬਣੀਆਂ, ਨਾ ਉਹਨਾਂ ਕਈ ਗਲੀਆਂ 'ਚ ਸੀਵਰੇਜ ਆ, ਉਹ ਪਵਾ ਕੇ ਦਿਆਂਗੇ। ਜੋ ਤੁਹਾਡੇ ਨਾਲ ਵਾਅਦਾ ਕੀਤਾ ਪੂਰਾ ਕਰਾਂਗੇ ਆਉਂਦੇ ਨਵੇਂ ਸਾਲ ਦੇ ਵਿੱਚ। ਤੇ ਜਿਹੜੇ ਅਨਅਪਰੂਵਡ ਇਲਾਕੇ ਆ, ਉਹਨਾਂ ਨੂੰ ਅਪਰੂਵਡ ਕਰਾਂਗੇ ਪੰਜਾਬ ਸਰਕਾਰ ਵੱਲੋਂ।
ਉਹ ਅਪਰੂਵਡ ਬੀਜੇਪੀ ਨਹੀਂ ਕਰਾ ਸਕਦੀ, ਉਹ ਅਪਰੂਵਡ ਬੀਐਸਪੀ ਜਾਂ ਕਾਂਗਰਸ ਨਹੀਂ ਕਰਾ ਸਕਦੀ। ਸਰਕਾਰ ਜਿਹੜੀ ਬਣੀ ਹੈ ਉਹੀ ਕਰਾ ਸਕਦੀ ਹੈ। ਮੈਂ ਤਾਂ ਤੁਹਾਨੂੰ ਇੰਨੀ ਗੱਲ ਕਹਿ ਸਕਦਾ, ਕਈਆਂ ਇਲਾਕਿਆਂ 'ਚ ਜਾਈਦਾ, ਰਾਮਪੁਰ ਸਾਹਿਬ ਵੀ ਕੱਲ੍ਹ ਨਾਲ ਸੀ, ਕੱਲ੍ਹ ਅਸੀਂ ਬਸਤੀ ਬਾਵਾ ਖੇਲ ਗਏ ਆ, ਹੁਣੀ ਇੱਥੇ ਗੱਲ ਕੀਤੀ ਸੀ ਇੱਕ ਐਮਪੀ ਸਾਹਿਬ ਦੀ, ਮਾਸਟਰ ਜੀ ਕੱਲ੍ਹ ਬਸਤੀ ਬਾਵਾ ਖੇਲ ਗਏ, ਮੇਰੇ ਨਾਲ ਨਾ ਆਪਣੇ ਬਾਗੜੀ ਸਾਹਿਬ ਗੁਰਚਰਨ ਸਿੰਘ ਚੰਨੀ ਗਏ ਸੀ ਮੇਰੇ ਨਾਲ। ਉਹਨਾਂ ਨੂੰ ਟਾਈਮ ਦੇ ਦਿੱਤਾ, ਉਹ ਬੋਲਣ ਲੱਗ ਪਿਆ ਵੀ ਗੁਰਚਰਨ ਸਿੰਘ ਚੰਨੀ ਬੋਲਣ। ਇੱਕ ਬੀਬੀ ਵਿੱਚੋਂ ਉੱਠ ਪਈ, ਉਹ ਉਹਨੂੰ ਕਹਿੰਦੀ ਹੁਣ ਵੋਟਾਂ ਆ ਗਈਆਂ, ਹੁਣ ਤੂੰ ਆ ਗਿਆ। ਅਸੀਂ ਸਾਰੇ ਹੈਰਾਨ ਹੋ ਗਏ ਬਈ ਮਾਤਾ ਇਹ ਕੀ ਗੱਲਾਂ, ਕਹਿੰਦੀ ਉਦੋਂ ਦਾ ਤੂੰ ਆਇਆ ਨਹੀਂ, ਤੈਨੂੰ ਵੋਟਾਂ ਪਾਈਆਂ, ਤੂੰ ਮੁੜ ਕੇ ਵੜਿਆ ਨਹੀਂ। ਤੇ ਉਹ ਕਿਸੇ ਨੂੰ ਗੱਲ ਸਮਝ ਆ ਗਈ ਵੀ ਮਾਤਾ ਕੀ ਕਹਿ ਰਹੀ ਹੈ। ਉਹਨੂੰ ਲੱਗਿਆ ਵੀ ਖਰਿਆ ਇਹ ਚਰਨਜੀਤ ਸਿੰਘ ਚੰਨੀ ਆ, ਤੇ ਉਹ ਸੀਗਾ ਗੁਰਚਰਨ ਸਿੰਘ ਚੰਨੀ। ਤਾਂ ਉਹਨੂੰ ਮਾਤਾ ਨੂੰ ਕਿਹਾ ਵੀ ਇਹ ਉਹ ਚੰਨੀ ਨਹੀਂ ਜਿਹੜਾ ਤੇਰੀਆਂ ਵੋਟਾਂ ਲੈ ਗਿਆ ਸੀ ਤੇ ਮੁੜ ਕੇ ਆਇਆ ਨਹੀਂ, ਇਹ ਤਾਂ ਸਾਡੇ ਜਲੰਧਰ ਦਾ ਚੰਨੀ ਹੈ। ਉਹ ਫੇਰ ਵਿਚਾਰੀ ਹੱਸਣ ਲੱਗ ਪਈ, ਫੇਰ ਉਹਨੂੰ ਜੱਫੀਆਂ ਪਾਵੇ, ਮੇਰੇ ਕੋਲ ਗਲਤੀ ਹੋ ਗਈ। ਸੋ ਇਹ ਗੱਲ ਠੀਕ ਹੈ ਵੀ ਜਿਹੜੇ ਦੂਰੋਂ ਆਏ ਸੀ ਨਾ, ਉਹਨਾਂ ਨੇ ਦੂਰ ਹੀ ਰਹਿਣਾ ਇਸ ਇਲਾਕੇ ਤੋਂ। ਉਹਨਾਂ ਨੂੰ ਨਹੀਂ ਪਤਾ ਕੁਰਲਾ ਕਿੰਗਰਾ ਕਿੱਥੇ, ਖਾਂਬਰਾ ਕਿੱਥੇ, ਉਹਨਾਂ ਨੂੰ ਨਹੀਂ ਪਤਾ ਧਰਮਪੁਰਾ ਕਿੱਥੇ, ਉਹਨਾਂ ਨੂੰ ਨਹੀਂ ਪਤਾ ਸੁਧਾਮਾ ਵਿਹਾਰ ਕਿੱਥੇ, ਉਹਨਾਂ ਨੂੰ ਨਹੀਂ ਪਤਾ ਮਿੱਠਾਪੁਰ ਅਲੀਪੁਰ ਕਿੱਥੇ ਆ, ਗਿੱਲ ਕਲੋਨੀ ਕਿਹੜੀ ਆ, ਦੂਰਦਰਸ਼ਨ ਕਲੋਨੀ ਕਿਹੜੀ। ਉਹਨਾਂ ਦਾ ਓਪਰਾ ਓਪਰਾ ਜਿਹਾ ਕਹਿਣਾ ਬਸ ਜਲੰਧਰ। ਇਸ ਕਰਕੇ ਭਾਈ ਥੋੜਾ ਡੂੰਘਾਈ ਨਾਲ ਸੋਚੋ, ਉਹ ਕੰਮ ਨਹੀਂ ਕਰਾ ਸਕਦੇ, ਕਾਂਗਰਸ ਕੋਲ ਕੋਈ ਪਾਵਰ ਨਹੀਂ। ਜਿਹੜੇ ਇੱਕ ਵਾਰ ਵੋਟਾਂ ਲੈ ਕੇ ਗਏ ਮੁੜ ਕੇ ਆਏ ਨਹੀਂ, ਵੋਟਾਂ ਤੇ ਗਏ ਵੋਟਾਂ 'ਚ ਹੀ ਆਏ, ਤਾਂ ਉਹਨਾਂ ਕੋਲ ਕੀ ਕਰਨਗੇ ਤੁਹਾਡੇ? ਇਹ ਆਮ ਆਦਮੀ ਪਾਰਟੀ ਤੁਹਾਡੀ ਆਪਣੀ ਆ, ਤੁਹਾਡੇ ਵਿੱਚੋਂ ਬਣੀ ਆ, ਇਮਾਨਦਾਰ ਲੋਕਾਂ ਦੀ ਪਾਰਟੀ ਆ। ਤਾਂ ਸਾਨੂੰ ਚਾਹੇ ਬਾਗੜੀ ਸਾਹਿਬ ਬੈਠੇ ਆ, ਚਾਹੇ ਮੈਂ ਆ, ਪੱਪੂ ਜੀ ਬੈਠੇ ਆ, ਕੋਈ ਕਹਿ ਦੇਵੇ ਵੀ ਕਦੀ ਕਿਸੇ ਦਾ ਕੰਮ ਕਰਵਾਇਆ ਤੇ ਪੈਸੇ ਲੈ ਕੇ ਕਰਵਾਇਆ, ਕੋਈ ਕਹਿ ਦੇਵੇ ਕਦੀ ਕਰਪਸ਼ਨ ਕੀਤੀ ਆ, ਕਦੀ ਭ੍ਰਸ਼ਟਾਚਾਰ ਕੀਤਾ, ਇਹ ਠੀਕ ਹੈ, ਇਹ ਠੀਕ ਹੈ ਕਿ ਨਹੀਂ ਤਾਂ ਮੁੱਦਾ ਕੋਈ ਨਹੀਂ ਸੀ। ਸੋ ਇਸ ਕਰਕੇ ਇਸ ਵਾਰੀ ਮੁੱਦਾ ਆਪਾਂ ਕੋਈ ਹੋਰ ਨਹੀਂ ਰੱਖਣਾ, ਮੁੱਦਾ ਰੱਖੋ ਡਿਵੈਲਪਮੈਂਟ ਦਾ, ਮੁੱਦਾ ਰੱਖੋ ਵਿਕਾਸ ਦਾ, ਮੁੱਦਾ ਰੱਖੋ ਪਾਣੀ ਦਾ, ਸੀਵਰੇਜ ਦਾ, ਲਾਈਟਾਂ ਦਾ, ਗਲੀਆਂ ਦਾ, ਸੜਕਾਂ ਦਾ, ਮੁੱਦਾ ਰੱਖੋ ਗਰੀਬ ਦੀਆਂ ਸਹੂਲਤਾਂ ਦਾ। ਆ ਤੁਸੀਂ ਦੇਖ ਲਓ, ਆ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਬਿਨਾਂ ਕਿਸੇ ਭੇਦ ਤੋਂ 600 ਯੂਨਿਟ ਬਿਜਲੀ ਦਾ ਮੁਫਤ ਦਿੱਤਾ ਜਾ ਰਿਹਾ। ਆ ਮੇਰੇ ਖਿਆਲ ਜਿੰਨੇ ਆਪਾਂ ਬੈਠੇ ਆ, 80% ਲੋਕਾਂ ਦਾ ਤੁਸੀਂ ਜਾ ਕੇ ਘਰਾਂ ਚੋਂ ਪੁੱਛ ਲਿਓ ਆਪਣੇ, ਕਿਸੇ ਦਾ ਬਿੱਲ ਨਹੀਂ ਆਉਂਦਾ ਹੋਣਾ ਬਿਜਲੀ ਦਾ। ਕਿਉਂ ਜੀ ਦੱਸੋ, ਆਉਂਦਾ ਕਿਸੇ ਦਾ ਬਿਜਲੀ ਦਾ ਬਿੱਲ?
80% ਲੋਕਾਂ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ। ਕੋਈ ਜਾਤ ਦਾ, ਕੋਈ ਸਰਟੀਫਿਕੇਟ ਦਾ, ਕੋਈ ਧਰਮ ਦਾ, ਮਦਰ ਸਾਹਿਬ, ਕੋਈ ਭੇਦ ਨਹੀਂ ਰੱਖਿਆ ਭਗਵੰਤ ਮਾਨ ਦੀ ਸਰਕਾਰ। ਕੋਈ ਤੁਹਾਡੇ ਕੋਲੋਂ ਅਰਜ਼ੀ ਨਹੀਂ ਮੰਗੀ, ਕੋਈ ਸਰਟੀਫਿਕੇਟ ਨਹੀਂ ਮੰਗਿਆ, ਕੋਈ ਆਮਦਨ ਦਾ ਸਰਟੀਫਿਕੇਟ ਨਹੀਂ ਮੰਗਿਆ ਸਰਕਾਰ ਨੇ ਵੀ ਜੇ ਤੁਸੀਂ ਬਿੱਲ ਮਾਫ ਕਰਾਉਣਾ ਜੀ, ਆਧਾਰ ਕਾਰਡ ਲੈ ਕੇ ਆਓ ਜੀ, ਇੱਥੇ ਜੀ ਨੋਟਰੀ ਦਾ ਅਟੈਸਟ ਕਰਾ ਕੇ ਲਿਆਓ। ਮੰਗਿਆ ਕੁਛ? ਆਰਡਰ ਕੀਤਾ ਉੱਪਰੋਂ ਪੰਜਾਬ ਸਰਕਾਰ ਨੇ ਸਾਰਿਆਂ ਦਾ ਹੀ, ਇੱਕ ਬਿੱਲ ਪਿੱਛੇ 600 ਯੂਨਿਟ ਮਾਫ ਹੋ ਗਏ ਸਾਰਿਆਂ ਦਾ ਹੀ। ਤੇ ਮੈਨੂੰ ਲੱਗਦਾ ਵੀ ਸਿਰਫ ਕਈਆਂ ਪਰਿਵਾਰਾਂ ਦਾ ਮਈ ਜੂਨ ਚ ਭਾਵੇਂ ਬਿੱਲ ਆਉਂਦਾ ਹੋਵੇ 2 ਕੁ ਮਹੀਨੇ, ਅਦਰਵਾਈਜ਼ 10-11 ਮਹੀਨੇ ਲੋਕਾਂ ਦਾ ਬਿਜਲੀ ਦਾ ਬਿੱਲ ਨਹੀਂ ਆਉਂਦਾ। 3000 ਰੁਪਈਆ ਘੱਟੋ ਘੱਟ, 3000 ਰੁਪਈਆ ਪ੍ਰਤੀ ਮੰਥ ਹਰ ਪਰਿਵਾਰ ਨੂੰ ਫਾਇਦਾ ਕੀਤਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਤੇ ਕਾਂਗਰਸ ਵੀ ਰਹੀ ਇੰਨੀ ਦੇਰ, ਕਾਂਗਰਸ ਵੀ ਇੰਨੀ ਦੇਰ ਰਹੀ, ਕੁਛ ਮਿਲਿਆ ਲੋਕਾਂ ਨੂੰ? ਮੁਹੱਲਾ ਕਲੀਨਿਕ ਬਣੇ ਆ, ਆਪਾਂ ਹੋਰ ਮੁਹੱਲਾ ਕਲੀਨਿਕ ਬਣਵਾਵਾਂਗੇ ਤਾਂ ਕਿ ਆਮ ਲੋਕਾਂ ਨੂੰ ਸਿਹਤ ਸਹੂਲਤਾਂ ਦਾ ਫਾਇਦਾ ਬਣਿਆ। ਅਗਰ ਉੱਥੇ ਕੋਈ ਡਾਕਟਰ ਦੀ ਦਵਾਈ ਦੀ ਕਮੀ ਪੇਸ਼ੀ ਆ ਤਾਂ ਉਹਨੂੰ ਦੂਰ ਕਰਾਇਆ ਜਾ ਸਕਦਾ, ਲੇਕਿਨ ਐਡਾ ਵੱਡਾ ਹਸਪਤਾਲ ਤਾਂ ਬਣਿਆ। ਤੁਹਾਡੇ ਇਲਾਕੇ 'ਚ ਵੀ ਜੇ ਲੋੜ ਹੋਈ, ਜੇ ਤੁਹਾਡੀ ਡਿਮਾਂਡ ਬਾਗੜੀ ਸਾਹਿਬ ਹੋਈ, ਤੁਸੀਂ ਤਾਂ ਹੁਣ ਦੇਖੋ ਬਾਗੜੀ ਸਾਹਿਬ ਕਾਉਂਸਲਰ ਵੀ ਰਹੇ, ਪਾਰਟੀ 'ਚ ਇਹਨਾਂ ਦੀ ਬਹੁਤ ਚੰਗੀ ਪੋਜੀਸ਼ਨ ਹੈ, ਪਾਰਟੀ 'ਚ ਰੁਤਬਾ ਹੈ, ਕਿਉਂਕਿ ਕਾਉਂਸਲਰ ਵੀ ਰਹੇ। ਇਹਨਾਂ ਦੀ ਜ਼ਿੰਮੇਵਾਰੀ ਇਕੱਲੀ ਇਸ ਸੀਟ ਤੇ ਨਹੀਂ, ਨਾਲ ਦੀਆਂ ਸੀਟਾਂ ਤੇ ਵੀ। ਤੇ ਇਹਨਾਂ ਨੂੰ ਪਾਰਟੀ ਨੇ, ਅਸੀਂ ਤੇ ਇਹਨਾਂ ਦੇ ਨਾਲ ਹੈ, ਇਹਨਾਂ ਨੂੰ ਪਾਰਟੀ ਨੇ ਹੋਰ ਵੀ ਹੱਲੇ ਸਟੇਟ ਪੱਧਰ ਦਾ ਮਾਣ ਸਤਿਕਾਰ ਵੀ ਦੇਣਾ ਹੈ। ਤੇ ਬਾਗੜੀ ਸਾਹਿਬ, ਜੇ ਇਸ ਇਲਾਕੇ 'ਚ ਕੋਈ ਮੁਹੱਲਾ ਕਲੀਨਿਕ ਦੀ ਲੋੜ ਹੈ, ਉਹ ਵੀ ਤੁਸੀਂ ਰਿਕਮੈਂਡ ਕਰਕੇ ਭੇਜੋ, ਆਪਾਂ ਕਰਾਵਾਂਗੇ ਮਾਨਯੋਗ ਮੁੱਖ ਮੰਤਰੀ ਜੀ ਕੋਲ। ਕੋਈ ਗਰਾਊਂਡ, ਕੋਈ ਜਿਮ, ਉਹਦੀ ਲੋੜ ਹੈ, ਉਹ ਵੀ ਪੰਜਾਬ ਸਰਕਾਰ ਕੋਲੋਂ ਕਰਾਵਾਂਗੇ। ਵੱਡੇ ਪਿੰਡਾਂ 'ਚ, ਵੱਡੇ ਇਲਾਕਿਆਂ 'ਚ ਮੈਂ ਤਾਂ ਕਹਿੰਦਾ ਸਾਂਝੇ ਤੌਰ ਤੇ ਇੱਕ ਮੈਰਿਜ ਪੈਲੇਸ ਬਣਨੇ ਚਾਹੀਦੇ। ਮੈਰਿਜ ਪੈਲੇਸ, ਛੋਟੇ ਮੋਟੇ ਧਰਮਸ਼ਾਲਾ ਬਣਾ ਕੇ ਆਪਾਂ ਉਹ 'ਚ ਕੋਈ ਫੰਕਸ਼ਨ ਨਹੀਂ ਕਰਦਾ। ਜੇ ਛੋਟਾ ਜਿਹਾ 20 ਬਾਈ 30 ਦਾ, 20 ਬਾਈ 40 ਦਾ ਕੋਈ ਹਾਲ ਬਣਾ ਦਈਏ, ਉੱਥੇ ਕੋਈ ਨਾ ਤਾਂ ਭਾਈ ਦੁੱਖ ਦਾ ਪ੍ਰੋਗਰਾਮ ਹੁੰਦਾ, ਨਾ ਸੁੱਖ ਦਾ ਹੁੰਦਾ। ਜੇ ਬਣਾਉਣਾ ਤਾਂ ਵੱਡਾ ਫਿਰ ਕਮਰਸ਼ੀਅਲ ਪੈਲਸ ਵਾਂਗੂ ਉੱਥੇ ਪੈਲਸ ਬਣਾਈਏ ਸਰਕਾਰੀ, ਤਾਂ ਕਿ ਆਮ ਲੋਕਾਂ ਨੂੰ ਫਾਇਦਾ ਮਿਲੇ, ਉੱਥੇ ਵਿਆਹ ਵੀ ਹੋਣ, ਉੱਥੇ ਹੋਰ ਵੀ ਦੁੱਖ ਸੁੱਖ ਦੇ ਸਮਾਜਿਕ ਪ੍ਰੋਗਰਾਮ ਹੋ ਸਕਣ। ਆਪਾਂ ਇਸ ਇਲਾਕੇ 'ਚ ਇੱਕ ਵੱਡਾ ਮੈਰਿਜ ਪੈਲਸ ਬਣਾਵਾਂਗੇ ਜੇ ਤੁਸੀਂ ਵਾਰਡ ਨੰਬਰ 39 ਤੋਂ ਮਨਜੀਤ ਕੌਰ ਜੀ ਨੂੰ ਜਿਤਾਇਆ। ਜਿੰਨੇ ਵੀ ਤੁਹਾਡੇ ਕਾਰਡ ਰਹਿ ਗਏ ਆ, ਨੀਲੇ ਕਾਰਡ ਜਿਹੜੇ ਬਣ ਗਏ, ਠੀਕ ਹੈ, ਕਿਸੇ ਦਾ ਕੋਈ ਨਾਂ ਚੜ੍ਹਨ ਵਾਲਾ ਉਹ ਵੀ ਠੀਕ ਕਰਾ ਦਿਆਂਗੇ ਕੈਂਪ ਲਾ ਕੇ, ਨਵੇਂ ਬਣਨ ਵਾਲਿਆਂ ਦੇ ਕਾਰਡ ਵੀ ਬਣਾ ਦਿਆਂਗੇ। ਹੋਰ ਵੀ ਜਿਹੜੀ ਸਹੂਲਤ ਪੰਜਾਬ ਸਰਕਾਰ ਨੇ ਹੁਣ ਬਹੁਤ ਵੱਡੇ ਵੱਡੇ ਐਲਾਨ ਕਰਨੇ ਆ, ਬਹੁਤ ਵੱਡੇ ਵੱਡੇ ਐਲਾਨ ਕਰਨੇ ਆ ਪੰਜਾਬ ਸਰਕਾਰ ਨੇ, ਖਜ਼ਾਨੇ ਦਾ ਪ੍ਰਬੰਧ ਕਰ ਲਿਆ ਤੇ ਉਹਨਾਂ ਸਾਰੀਆਂ ਜੋ ਸਕੀਮਾਂ ਦਾ ਐਲਾਨ ਹੋਊਗਾ, ਅਸੀਂ ਇਸ ਇਲਾਕੇ ਨੂੰ ਆਪ ਜਾ ਕੇ ਆਪ ਸਾਰੇ ਫਾਇਦੇ ਤੁਹਾਨੂੰ ਲਿਆ ਕੇ ਦਿਆਂਗੇ। ਤੁਹਾਨੂੰ ਘਰ ਬੈਠਿਆਂ ਨੂੰ ਕੋਈ ਫਾਰਮ ਭਰਨਾ, ਤੁਹਾਡੇ ਆਪ ਭਰਵਾਵਾਂਗੇ ਸਾਰੇ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਪਊ। ਸੋ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਤਾਂ ਇੰਨੀ ਕੁ ਬੇਨਤੀ ਕਰਨੀ ਆ ਵੀ ਇਹਦੇ ਨਾਲ, ਇਹਨਾਂ ਵੋਟਾਂ ਨਾਲ, ਜਿੱਦਾਂ ਰਜਿੰਦਰ ਜੱਸਲ ਜੀ ਕਹਿ ਕੇ ਗਏ ਆ, ਇਹਨਾਂ ਵੋਟਾਂ ਨਾਲ ਨਾ ਤਾਂ ਭਾਈ ਪੰਜਾਬ ਦੀ ਸਰਕਾਰ ਨੂੰ ਕੋਈ ਉਹਨੇ ਵੀ ਨਹੀਂ ਡਿੱਗਣਾ ਤੇ ਦਿੱਲੀ ਦੀ ਸਰਕਾਰ ਨੇ ਵੀ ਨਹੀਂ ਡਿੱਗਣਾ। ਇਹ ਤਾਂ ਸਿਰਫ ਤੁਸੀਂ ਆਪਣਾ ਨੁਮਾਇੰਦਾ ਬਣਾਉਣਾ ਉਹ ਜਿਹੜਾ ਤੁਹਾਡੀ ਸੇਵਾ ਕਰੇ, ਨੁਮਾਇੰਦਾ ਉਹ ਬਣਾਉਣਾ ਉਸ ਪਾਰਟੀ ਦਾ ਬਣਾਉਣਾ ਜਿਹਦੀ ਸਰਕਾਰ ਹੋਵੇ, ਜਿਹਦੀਆਂ ਤਾਰਾਂ 'ਚ ਕਰੰਟ ਹੋਵੇ ਤਾਂ ਭਾਈ ਬਲਬ ਤਾਂ ਉਹਨਾਂ ਦਾ ਹੀ ਜਗਣਾ ਹੈ, ਬਾਕੀਆਂ ਨੇ ਕੋਈ ਲਾਈਟ ਨਹੀਂ ਦੇਣੀ, ਕੋਈ ਫਾਇਦਾ ਨਹੀਂ ਦੇਣਾ ਤੁਹਾਨੂੰ। ਇੰਨੀ ਗੱਲ ਕਹਿਣ ਵਾਸਤੇ ਅਸੀਂ ਤੁਹਾਡੇ ਕੋਲ ਆਏ ਹਾਂ। ਮੈਨੂੰ ਉਮੀਦ ਹੈ ਖਾਂਬਰਾ, ਧਰਮਪੁਰਾ, ਉਹਦਾ ਤਾਂ ਮਲਕੋ ਵੀ ਨਾਲ ਪੈਂਦਾ ਆਪਣੇ, ਤੇ ਖਾਂਬਰਾ ਕਲੋਨੀਆਂ, ਸੁਧਾਮਾ ਵਿਹਾਰ, ਇਹ ਸਾਰੇ ਰਲ ਕੇ ਤੁਸੀਂ ਸਰਕਾਰ ਨੂੰ ਵੋਟਾਂ ਪਾਓਗੇ ਝਾੜੂ ਦੇ ਨਿਸ਼ਾਨ ਤੇ। ਤੇ ਅਸੀਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਤੁਹਾਨੂੰ ਸਾਰੀਆਂ ਸਹੂਲਤਾਂ ਸ਼ਹਿਰਾਂ ਵਾਲੀਆਂ ਅਸੀਂ ਲੈ ਕੇ ਦਿਆਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਆਮ ਆਦਮੀ ਪਾਰਟੀ।